ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਬ੍ਰੈਡਾਂ ਦੇ ਗੁਲਾਬ ਜਾਮਣ, ਜੋ ਕਿ ਬਹੁਤ ਹੀ ਘੱਟ ਸਮੇਂ 'ਚ ਤੇ ਬਹੁਤ ਹੀ ਘੱਟ ਖਰਚੇ 'ਚ ਬਣ ਕੇ ਤਿਆਰ ਹੋ ਜਾਂਦੇ ਆ। ਇਹਨਾਂ ਨੂੰ ਖਾ ਕੇ ਕੋਈ ਨਹੀਂ ਦੱਸ ਸਕਦਾ ਵੀ ਇਹ ਬਿਨਾਂ ਖੋਏ ਤੋਂ, ਬਿਨਾਂ ਮਿਲਕ ਪਾਊਡਰ ਤੇ ਬਿਨਾਂ ਪਨੀਰ ਤੋਂ ਹੈ ਜਿਹੜੇ ਸਿਰਫ ਬ੍ਰੈਡਾਂ ਤੋਂ ਬਣੇ ਹੋਏ ਆ। ਇਹਨਾਂ ਨੂੰ ਬਣਾਉਣ ਦੇ ਲਈ ਮੇਰੇ ਕੋਲੇ ਇੱਥੇ 8 ਬ੍ਰੈਡ ਹੈ ਜੀ ਤੇ ਇਹਨਾਂ ਦੀਆਂ ਕਿਨਾਰੀਆਂ ਮੈਂ ਅਲੱਗ ਕਰ ਦੂੰਗੀ। ਇਹਨਾਂ ਕਿਨਾਰੀਆਂ ਦਾ ਬ੍ਰੈਡ ਕ੍ਰਮ ਬਣਾ ਕੇ ਆਪਾਂ ਕਈ ਤਰ੍ਹਾਂ ਦੇ ਸਨੈਕਸ ਬਣਾ ਸਕਦੇ ਹਾਂ, ਤੁਸੀਂ ਵੇਸਟ ਨਾ ਕਰਿਓ। ਤੇ ਬ੍ਰੈਡਾਂ ਦੇ ਛੋਟੇ-ਛੋਟੇ ਟੁਕੜੇ ਕਰਕੇ ਜੀ ਇਹਨਾਂ ਨੂੰ ਇੱਕ ਖੁੱਲੇ ਬਰਤਨ ਦੇ ਵਿੱਚ ਕੱਢ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ 10 ਚਮਚੇ ਜਿਹੜੇ ਆਪਾਂ ਦੁੱਧ ਦੇ ਐਡ ਕਰ ਦਿਆਂਗੇ। ਦੁੱਧ ਨਾ ਤਾਂ ਫਰਿੱਜ ਵਾਲਾ ਠੰਡਾ ਤੇ ਨਾ ਗਰਮ ਹੈ, ਰੂਮ ਟੈਂਪਰੇਚਰ ਦਾ। ਤੇ ਇਹਨੂੰ ਆਪਾਂ 45 ਕੁ ਸਕਿੰਟ ਜਿਹੜਾ ਇਸ ਤਰੀਕੇ ਨਾਲ ਮਿਕਸ ਕਰਕੇ ਇਹਨੂੰ 15 ਮਿੰਟ ਰੈਸਟ ਕਰਨ ਵਾਸਤੇ ਸਾਈਡ ਤੇ ਰੱਖ ਦਿਆਂਗੇ। ਉਦੋਂ ਤੱਕ ਆਪਾਂ ਚਾਸ਼ਨੀ ਬਣਾਵਾਂਗੇ। ਉਹਦੇ ਲਈ ਆਪਾਂ 1.5 ਕੌਲੀ ਖੰਡ ਦੇ ਵਿੱਚ 1.5 ਕੌਲੀ ਪਾਣੀ ਐਡ ਕਰ ਲਾਂਗੇ ਤੇ ਫਲੇਵਰ ਦੇ ਲਈ ਇਹਦੇ ਵਿੱਚ ਆਪਾਂ ਥੋੜਾ ਜਿਹਾ ਇਲਾਇਚੀ ਪਾਊਡਰ ਪਾ ਦਿਆਂਗੇ ਤੇ ਖੰਡ ਨੂੰ ਆਪਾਂ ਮੈਲਟ ਹੋਣ ਦੇਵਾਂਗੇ ਮੀਡੀਅਮ ਜਿਹੀ ਫਲੇਮ ਤੇ। ਤੇ ਜਦੋਂ ਇਹਨੂੰ ਉਬਾਲ ਆਉਣਾ ਸਟਾਰਟ ਹੋ ਗਿਆ, ਉਸ ਤੋਂ ਪਹਿਲਾਂ ਹੀ ਆ ਜਿਹੜਾ ਆਪਾਂ ਗੈਸ ਨੂੰ ਸਲੋ ਕਰ ਦਿਆਂਗੇ। ਇਹਨੂੰ ਉਬਾਲ ਨਹੀਂ ਦਵਾਉਣਾ ਆਪਾਂ, ਯਾਨੀ ਕਿ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ। ਚਾਸ਼ਨੀ ਬਿਲਕੁਲ ਇਸ ਤਰੀਕੇ ਦੀ ਆਇਲ ਦੀ ਤਰ੍ਹਾਂ, ਸ਼ਹਿਦ ਦੀ ਤਰ੍ਹਾਂ ਹੋਣੀ ਚਾਹੀਦੀ ਹੈ ਜੀ। ਤੇ ਇੱਥੇ ਜੀ ਆਪਾਂ ਇੱਕ ਸਟਫਿੰਗ ਤਿਆਰ ਕਰਾਂਗੇ। ਉਹਦੇ ਲਈ ਆਪਾਂ ਕੁਛ ਕੁ ਜਿਹੜੇ ਡਰਾਈ ਫਰੂਟ ਆ ਉਹ ਬਰੀਕ ਕੱਟ ਲਏ, 2 ਚਮਚ ਨਾਰੀਅਲ ਦੇ ਬਰਾਦੇ ਦੇ ਐਡ ਕਰਤੇ, 1.5 ਕੁ ਚਮਚ ਫਰੈਸ਼ ਮਲਾਈ ਦਾ ਐਡ ਕਰਤਾ ਤੇ ਥੋੜਾ ਜਿਹਾ ਇਹਦੇ ਵਿੱਚ ਇਲਾਇਚੀ ਪਾਊਡਰ ਤੇ ਥੋੜਾ ਜਿਹਾ ਦੋ ਕੁ ਚੁਟਕੀਆਂ ਫੂਡ ਕਲਰ ਐਡ ਕਰ ਦਿਆਂਗੇ। ਫੂਡ ਕਲਰ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਐਡ ਕਰਨਾ ਹੋਇਆ ਐਡ ਕਰ ਲਿਓ, ਨਹੀਂ ਸਕਿਪ ਕਰ ਸਕਦੇ ਹੋ। ਇਹਨੂੰ ਮਿਕਸ ਕਰ ਲਾਂਗੇ। ਇਹ ਸਟਫਿੰਗ ਦੇ ਨਾਲ ਗੁਲਾਬ ਜਾਮਣ ਇੰਨੇ ਜ਼ਿਆਦਾ ਟੇਸਟੀ ਬਣਨਗੇ ਵੀ ਕੋਈ ਖਾ ਕੇ ਦੱਸ ਨਹੀਂ ਸਕਦਾ ਵੀ ਇਹ ਜਿਹੜੇ ਬਿਨਾਂ ਖੋਏ ਤੋਂ ਬਣੇ ਹੋਏ ਆ। ਤੇ ਹੁਣ ਗੁਲਾਬ ਜਾਮਣ ਦਾ ਜਿਹੜਾ ਮਿਕਸਚਰ ਆਪਾਂ ਤਿਆਰ ਕਰਕੇ ਰੱਖਿਆ ਸੀ, ਉਹਦੇ ਵਿੱਚ 1.5 ਕੁ ਚਮਚ ਦੇਸੀ ਘਿਓ ਦਾ ਐਡ ਕਰਕੇ ਤੇ ਇਹਨੂੰ ਥੋੜਾ ਜਿਹਾ ਮਿਕਸ ਕਰ ਲਾਂਗੇ ਆਪਾਂ। ਤੇ ਇਹ ਗੁਲਾਬ ਜਾਮਣ ਬਣਾਉਣੇ ਇੰਨੇ ਆਸਾਨ ਆ ਵੀ ਇਹਨਾਂ ਦੇ ਵਿੱਚ ਬਿਲਕੁਲ ਵੀ ਕਰੈਕਸ ਨਹੀਂ ਬਣਦੇ। ਦੇਖੋ, ਇਸ ਤਰੀਕੇ ਦੇ ਗੁਲਾਬ ਜਾਮਣ ਆਪਾਂ ਬਣਾ ਲੈਣੇ ਆ ਤੇ ਜਿਵੇਂ ਆਪਾਂ ਆਲੂ ਦੇ ਪਰੌਂਠੇ 'ਚ ਸਟਫਿੰਗ ਭਰਦੇ ਹੁੰਦੇ ਆ, ਬਸ ਸੇਮ ਉਸੇ ਤਰੀਕੇ ਨਾਲ ਆਪਾਂ ਸਟਫਿੰਗ ਇਹਨਾਂ ਦੇ ਵਿੱਚ ਭਰ ਕੇ ਤੇ ਦੁਬਾਰਾ ਤੋਂ ਇਹਨਾਂ ਦੇ ਗੁਲਾਬ ਜਾਮਣ ਆ ਜਿਹੜੇ ਸਾਰੇ ਇਸ ਤਰੀਕੇ ਨਾਲ ਬਣਾ ਲਾਂਗੇ। ਸੋ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਫਰਾਈ। ਉਹਦੇ ਲਈ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ ਜਾਂ ਜੋ ਵੀ ਆਇਲ ਤੁਸੀਂ ਅੱਗੇ ਘਰੇ ਵਰਤਦੇ ਹੋ ਫਰਾਈ ਕਰਨ ਦੇ ਲਈ, ਉਹ ਵਰਤ ਸਕਦੇ ਹੋ, ਬਸ ਸਰੋਂ ਦਾ ਤੇਲ ਨਾ ਵਰਤਿਓ। ਤੇ ਆਪਾਂ ਮੀਡੀਅਮ ਜਿਹੀ ਫਲੇਮ ਤੇ ਤੇਲ ਨੂੰ ਵਧੀਆ ਗਰਮ ਕਰਕੇ ਸਾਰੇ ਗੁਲਾਬ ਜਾਮਣ ਆ ਜਿਹੜੇ ਤੇਲ ਦੇ ਵਿੱਚ ਛੱਡਤੇ ਆ। ਜਦੋਂ ਹਲਕੇ ਜਿਹੇ ਗੋਲਡਨ ਹੋ ਗਏ ਤਾਂ ਚਮਚ ਦੀ ਮਦਦ ਨਾਲ ਇਹਨਾਂ ਨੂੰ ਹੌਲੀ-ਹੌਲੀ ਘੁਮਾਵਾਂਗੇ। ਜਦੋਂ ਵਧੀਆ ਗੋਲਡਨ ਬਣ ਗਏ ਇਸ ਤਰੀਕੇ ਨਾਲ ਤਾਂ ਆਪਾਂ ਇਹਨਾਂ ਨੂੰ ਜਿਹੜਾ ਇੱਕ ਛਾਲਣੀ ਦੀ ਮਦਦ ਨਾਲ ਬਾਹਰ ਕੱਢ ਲਾਂਗੇ ਤੇ ਹਲਕੀ ਗਰਮ ਚਾਸ਼ਨੀ ਦੇ ਵਿੱਚ ਐਡ ਕਰ ਦਿਆਂਗੇ। ਦੇਖੋ ਜੀ, ਤੇ ਅੱਧਾ ਕੁ ਘੰਟਾ ਜਦੋਂ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿਆਂਗੇ ਨਾ, ਅੱਧੇ ਘੰਟੇ ਦੇ ਵਿੱਚ ਹੀ ਖਾਣ ਵਾਸਤੇ ਆ ਜਿਹੜੇ ਬਿਲਕੁਲ ਤਿਆਰ ਹੋ ਜਾਣਗੇ। ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੇ ਆ। ਲਓ ਜੀ, ਹੁਣ ਗੁਲਾਬ ਜਾਮਣ ਬਿਲਕੁਲ ਬਣ ਕੇ ਤਿਆਰ ਹੋ ਗਏ, ਵਧੀਆ ਫੁੱਲ ਗਿਆ, ਚਾਸ਼ਨੀ ਵੀ ਵਧੀਆ ਇਹਨਾਂ ਦੇ ਅੰਦਰ ਤੱਕ ਗਈ ਆ। ਬਹੁਤ ਹੀ ਰਸੀਲੇ ਗੁਲਾਬ ਜਾਮਣ ਇਹ ਬਣ ਕੇ ਤਿਆਰ ਹੁੰਦੇ ਆ। ਇੱਕ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਣੀ ਆ, ਦੇਖੋ ਕਿੰਨੇ ਵਧੀਆ ਬਣੇ ਆ, ਬਹੁਤ ਹੀ ਵਧੀਆ ਟੇਸਟ ਆਉਂਦਾ ਇਹਨਾਂ ਦਾ। ਜਰੂਰ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰਿਓ ਜੀ, ਬਾਅਦ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਤਰੀਕੇ ਨਾਲ ਜੀ ਗੁਲਾਬ ਜਾਮਣ ਆ ਜਿਹੜੇ ਆਪਾਂ ਬ੍ਰੈਡਾਂ ਤੋਂ ਬਹੁਤ ਹੀ ਆਸਾਨੀ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਏ, ਬਹੁਤ ਹੀ ਘੱਟ ਖਰਚੇ ਤੇ ਬਹੁਤ ਹੀ ਘੱਟ ਸਮੇਂ 'ਚ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।